ਸਸਟੀ ਕਾਲ ਸਾਰੇ ਲੋਹਨਾਵਾਲੀ ਵਾਸੀਆਂ ਨੂੰ Uh, राही मैं लोगों आश्वासन देना चाहती हाँ कि जीड़ी पेट्रोल डीलरस एंड टैंकरस की दिक्कत आई हुई है तो जी एक परसीवड शॉर्टेज की गल चली हुई है पैनिक चलिया हुआ है मैं लुधियाना वासवेस्ट रिक्वेस्ट करती हाँ कि असी पैनिक बिल्कुल ना करिए uh, सरकार तो जिला प्रशासन वालों हर वो स्टैप लिया जा रहा है सो दैट इस तरह की कोई असेंशियल सर्विसिज एंड सप्लाई ऑफ फ्यूल अफेक्ट ना हो ਦੇ ਸਾਰੇ ਡੀਲਰ ਐਸੋਸੀਏਸ਼ਨਸ ট্রান্সਪੋਰਟਰਸ ਇਤੈ ਤੇ ਨਾਲ ਪੁਲਿਸ ਪ੍ਰਸ਼ਾਸਨ ਦੇ ਲੁਧਿਆਣਾ ਦੇ ਕਮਿਸ਼ਨਰੇ ਤੋਂ ਸੀਨੀਅਰ ਆਫੀਸਰ ਮੈਮ ਸੋਮਿਆ ਇੱਥੇ ਜੁਆਇੰਟ ਸੀਪੀ ਮੌਜੂਦ ਨੇ ਤੇ ਐਸਐਸਪੀ ਖੰਨਾ ਤੇ ਜਗਰਾਉ ਨਾਲ ਵੀ ਅਸੀਂ ਪੂਰਾ رابطہ ਕਰ ਲਿਆ ਹੈਗਾ ਤੇ ਅਸੀਂ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦੀ ਆਂ ਥੈਟ ਫੁੱਲ ਅ ਸਿਕਿਉਰਿਟੀ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਡਿਪੋਜ਼ ਨਾਲ ਜਹਾਂ ਤੱਕ ਕੀ ਦੂਜੇ ਜ਼ਿਲਿਆਂ ਨਾਲ رابطہ ਹੈ ਇੱਕ ਸਪਲਾਈ ਚੇਨ ਬਣਾਉਣ ਦੀ ਗੱਲ ਹੈ ਉਹ ਸਾਰੇ ਪ੍ਰਬੰਧ ਪੂਤੇ ਕੀਤੇ ਜਾ ਰਹੇ ਨੇ ਤੇ ਜਲਦ ਹੀ ਜਿਹੜੀ ਇਹ ਪਰਸੀਵਡ ਸ਼ਾਰਟੇਜ ਹੈ ਇਹਦੇ ਨਾਲ ਨਿਜਿੱਠਣ ਲਈ ਅਸੀਂ ਕਾਮਯਾਬ ਰਵਾਂਗੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਕਿਸੇ ਵੀ ਰੂਮਰਸ ਨੂੰ ਅਫਵਾਹਾਂ ਨੂੰ ਉਹ ਇੰਪੋਰਟੈਂਸ ਨਾ ਦੇਣ ਤੇ ਪੰਪਾਂ ਦੇ ਬਾਹਰ ਲਾਈਨ ਲਗਾ ਕੇ ਕੋਈ ਰੈਸ਼ਲਾਈਜ਼ ਕਰਕੇ ਸਪਲਾਈ ਇਸ ਤਰ੍ਹਾਂ ਸ਼ਾਰਟ ਕਰਨ ਦੀ ਕੋਈ ਲੋੜ ਨਹੀਂ ਹੈ ਜਲਦ ਹੀ ਇਸ ਦੇ ਪੂਰੇ ਉਪਰੇਲੇ ਜਿਹੜੇ ਹੈਗੇ ਸਰਕਾਰ ਵੱਲੋਂ ਕਰਵਾਏ ਜਾਣਗੇ ਤੇ ਤੁਸੀਂ ਸਹਿਯਮ ਰੱਖੋ ਤੇ ਕੋਈ ਅਫਵਾਹਾਂ ਜੇਕਰ ਫੈਲਦੀਆਂ ਹੈਗੀਆਂ ਉਹਨਾਂ ਦੇ ਨਾਲ ਤੁਸੀਂ ਪੈਨਿਕ ਨਾ ਹੋ ਅਸੀਂ ਹਰ ਸਟਾਪ ਤੇ ਹਰ ਸਟੈਪ ਤੇ ਤੁਹਾਡੇ ਨਾਲ ਹੈਗੇ ਤੇ ਸਮੇਂ-ਸਮੇਂ ਤੇ ਇਸ ਚੀਜ਼ ਤੇ ਤੁਹਾਨੂੰ ਸਾਰੇ ਅਪਡੇਟਸ ਦਿੰਦੇ ਰਹਿਣਾ ਧੰਨਵਾਦ